ਐ ਦੁਨੀਆ ਵਾਲਿਓ, ਇਹਨਾਂ ਬੇਜ਼ੁਬਾਨਾਂ ਤੇ ਤਰਸ ਕਰਿਆ ਕਰੋ, ਇਹਨਾਂ ਬੇਜ਼ੁਬਾਨਾਂ ਤੇ ਜ਼ੁਲਮ ਨਾ ਕਰਿਆ ਕਰੋ। ਅਸੀਂ ਲੋਕ ਅੱਜ ਕੱਲ੍ਹ ਐਨੇ ਮਤਲਬੀ ਹੋ ਚੁੱਕੇ ਹਾਂ ਕਿ ਜਦੋਂ ਸਾਨੂੰ ਮਤਲਬ ਹੁੰਦਾ ਹੈ, ਅਸੀਂ ਇਹਨਾਂ ਬੇਜ਼ੁਬਾਨਾਂ ਨੂੰ ਘਰਾਂ ਵਿੱਚ ਬੰਨ੍ਹ ਕੇ ਰੱਖਦੇ ਹਾਂ, ਪਰ ਜਦੋਂ ਮਤਲਬ ਨਿਕਲ ਜਾਂਦਾ ਹੈ, ਅਸੀਂ ਲੋਕ ਇਹਨਾਂ ਬੇਜ਼ੁਬਾਨਾਂ ਦੇ ਡੰਡੇ ਮਾਰ ਕੇ ਘਰਾਂ ਵਿੱਚੋਂ ਬਾਹਰ ਕੱਢ ਦਿੰਦੇ ਹਾਂ। ਵੇਖੋ, ਇਹ ਬੇਜ਼ੁਬਾਨ ਕਿੱਦਾਂ ਭਟਕਦੇ ਫਿਰਦੇ ਨੇ, ਭੁੱਖੇ ਫਿਰਦੇ ਨੇ। ਸਾਡੇ ਵਜ੍ਹਾ ਦੇ ਕਾਰਨ, ਸਾਡੀ ਬੇਰਹਿਮੀ ਦੇ ਕਾਰਨ ਇਹ ਵਿਚਾਰੇ ਭਟਕਦੇ ਫਿਰਦੇ ਨੇ। ਐ ਦੁਨੀਆ ਵਾਲਿਓ, ਇਹਨਾਂ ਤੇ ਤਰਸ ਕਰੋ, ਐਨੇ ਬੇਰਹਿਮ ਨਾ ਬਣੋ। ਬੇਸ਼ੱਕ ਅਸੀਂ ਜਿੰਨੇ ਮਰਜ਼ੀ ਤੀਰਥਾਂ ਤੇ ਜਾ ਕੇ ਜਪ ਤਪ ਕਰ ਲਈਏ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲਈਏ, ਜੇਕਰ ਸਾਡੇ ਦਿਲ ਵਿੱਚ ਇਹਨਾਂ ਬੇਜ਼ੁਬਾਨਾਂ ਲਈ ਪਿਆਰ ਨਹੀਂ, ਦਇਆ ਨਹੀਂ, ਰਹਿਮ ਨਹੀਂ, ਤਾਂ ਫਿਰ ਸਾਡੇ ਤੀਰਥਾਂ ਤੇ ਜਾ ਕੇ ਕੀਤੇ ਹੋਏ ਜਪ ਤਪ, ਕੀਤੇ ਹੋਏ ਦਾਨ ਪੁੰਨ ਵਿਅਰਥ ਹੀ ਜਾਂਦੇ ਨੇ। ਸਭ ਤੋਂ ਉੱਤਮ ਸੇਵਾ ਹੈ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਕਰਨੀ। ਸਭ ਤੋਂ ਵੱਡੀ ਸੇਵਾ ਤਾਂ ਇਹੋ ਹੈ, ਇਹਨਾਂ ਬੇਜ਼ੁਬਾਨਾਂ ਦੀ ਸੇਵਾ ਕਰਨੀ, ਇਹਨਾਂ ਬੇਜ਼ੁਬਾਨਾਂ ਦਾ ਖਿਆਲ ਰੱਖਣਾ। ਇਹਨਾਂ ਬੇਜ਼ੁਬਾਨਾਂ ਦੀ ਸੇਵਾ ਸਾਡੀ ਕਿਸਮਤ ਨੂੰ ਬਦਲ ਦਿੰਦੀ ਹੈ, ਸਾਡੇ ਮੁਕੱਦਰਾਂ ਨੂੰ ਬਦਲ ਕੇ ਰੱਖ ਦਿੰਦੀ ਹੈ ਇਹਨਾਂ ਬੇਜ਼ੁਬਾਨਾਂ ਦੀ ਸੇਵਾ। ਦੇਖੋ, ਇਹ ਬੇਜ਼ੁਬਾਨ ਕਿੰਨੇ ਪਿਆਰੇ ਲੱਗ ਰਹੇ ਨੇ, ਭੁੱਖੇ ਫਿਰਦੇ ਨੇ, ਪਿਆਸੇ ਫਿਰਦੇ ਨੇ। ਇਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਨੇ। ਸ਼ਾਇਦ ਇਹ ਰੱਬ ਨੂੰ ਕਹਿ ਰਹੇ ਨੇ ਕਿ ਐ ਪ੍ਰਮਾਤਮਾ, ਐ ਰੱਬ ਜੀ, ਤੇਰੇ ਬਣਾਏ ਹੋਏ ਇਨਸਾਨ ਕਿੰਨੇ ਬੇਰਹਿਮ ਹੋ ਚੁੱਕੇ ਨੇ, ਜੋ ਸਾਡੇ ਤੇ ਜ਼ੁਲਮ ਕਰਦੇ ਨੇ, ਮਤਲਬ ਕੱਢ ਕੇ ਘਰਾਂ ਚੋਂ ਬਾਹਰ ਕੱਢ ਦਿੰਦੇ ਨੇ, ਸਾਡੇ ਡੰਡੇ ਮਾਰਦੇ ਨੇ। ਐ ਦੁਨੀਆ ਵਾਲਿਓ, ਅਸੀਂ ਲੋਕ ਐਨੇ ਮਤਲਬੀ ਹੋ ਚੁੱਕੇ ਹਾਂ ਕਿ ਜਿਸ ਤਰ੍ਹਾਂ ਗਰਮੀਆਂ ਦੀ ਰੁੱਤ ਵਿੱਚ ਅਸੀਂ ਜਿਸ ਦਰਖਤ ਦੀ ਛਾਂ ਥੱਲੇ ਬਹਿੰਦੇ ਹਾਂ, ਠੰਡ ਆਉਣ ਤੇ, ਸਰਦੀ ਆਉਣ ਤੇ ਅਸੀਂ ਲੋਕ ਉਸ ਦਰਖਤ ਨੂੰ ਭੁੱਲ ਜਾਂਦੇ ਹਾਂ ਜਿਸ ਦੀ ਛਾਂ ਥੱਲੇ ਅਸੀਂ ਗਰਮੀ ਦੀ ਰੁੱਤ ਵਿੱਚ ਬਹਿੰਦੇ ਹਾਂ।
ਆ ਯਾਰ।